ਸਮੁੱਚੇ ਲੋਕ ਸਭਾ ਹਲਕੇ ਖਡੂਰ ਸਾਹਿਬ ਦੇ ਅੰਦਰ ਇੱਥੇ ਹਰੇਕ ਧਰਮ ਦਾ, ਹਰੇਕ ਵਰਗ ਦਾ, ਹਰੇਕ ਜਾਤ ਦਾ, ਜਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਸੀਗਾ, ਮਾਣ ਤੇ ਸਤਿਕਾਰ ਹੋਣਾ ਚਾਹੀਦਾ ਹੈ। ਜੇ ਭਾਈਚਾਰਕ ਸਾਂਝ ਮਜ਼ਬੂਤ ਹੈ, ਜੇ ਪੰਜਾਬ 'ਚ ਸ਼ਾਂਤੀ ਹੈ, ਤੇ ਤਦ ਹੀ ਸਾਡਾ ਸੂਬਾ ਜਿਹੜਾ ਆ ਉਹ ਤਰੱਕੀ ਕਰ ਸਕਦਾ ਆ। ਤੇ ਜੇ ਤਰੱਕੀ ਕਰੂ ਤੇ ਸਾਡੀਆਂ ਜ਼ਿੰਦਗੀਆਂ ਖੁਸ਼ਹਾਲ ਹੋਣਗੀਆਂ ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਖੁਸ਼ਹਾਲ ਹੋਣਗੀਆਂ। ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਸਮੂਹ ਨਿਵਾਸੀਆਂ ਨੂੰ, ਸਮੂਹ ਵੋਟਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅੱਜ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਬਤੌਰ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਚੋਣ ਮੈਦਾਨ 'ਚ ਹੈ। ਔਰ ਮੈਂ ਅੱਗੇ ਵੀ ਕਈ ਵਾਰ ਕਿਹਾ ਆ ਕਿ ਜੇ ਮੇਰੇ ਪਿਛੋਕੜ ਦੇ ਵਿੱਚ ਮੇਰੀ ਪੰਜਾਬ ਲਈ, ਪੰਥ ਲਈ ਕਿਸੇ ਵੀ ਤਰ੍ਹਾਂ ਦੀ ਕੋਈ ਕੰਟਰੀਬਿਊਸ਼ਨ ਹੈਗੀ ਹੈ ਔਰ ਜਿਹੜੀ ਕਾਰਗੁਜ਼ਾਰੀ ਹੈ, ਮੇਰੀ ਕੰਮ ਕਰਨ ਦਾ ਤਰੀਕਾ ਆ ਔਰ ਆਪਣੀ ਬੁਲੰਦ ਆਵਾਜ਼ ਵਿੱਚ ਮਸਲੇ ਉਠਾਉਣ ਦਾ ਜਿਹੜਾ ਇੱਕ ਮੇਰਾ ਅੰਦਾਜ਼ ਹੈ, ਜੋ ਤੁਹਾਨੂੰ ਪਸੰਦ ਆਵੇ, ਜੇ ਤੁਹਾਨੂੰ ਚੰਗਾ ਲੱਗੇ, ਜੇ ਮੈਂ ਤੁਹਾਡੇ ਪੈਮਾਨੇ ਤੇ ਪੂਰਾ ਉਤਰਾਂ, ਤੇ ਫਿਰ ਵੋਟ ਦਾ ਹੱਕਦਾਰ ਮੈਂ। ਦੂਸਰੀ ਬੇਨਤੀ ਹੈ ਕਿ ਮੈਂ ਆਪਣਾ ਏਜੰਡਾ ਵੀ ਕਲੀਅਰ ਕੀਤਾ ਹੈ ਕਿ ਚਾਹੇ ਮੇਰੇ ਏਜੰਡੇ ਦੇ ਵਿੱਚ ਕਈ ਮੁੱਦੇ ਨੇ, ਪਰ ਸਭ ਤੋਂ ਉੱਪਰ ਹੈਗਾ ਜਿਹੜਾ ਪੰਜਾਬੀਆਂ ਦਾ, ਸਮੂਹ ਪੰਜਾਬੀਆਂ ਦਾ ਮਸਲਾ ਆ ਕਿ ਬੰਦੀ ਸਿੱਖਾਂ ਦੇ ਨਾਲ ਬਹੁਤ ਵੱਡੀ ਇਨਸਾਫੀ ਤੇ ਬੇਇਨਸਾਫੀ ਹੋ ਰਹੀ ਹੈ, ਉਹਨਾਂ ਨੂੰ ਰਿਹਾ ਕਰਵਾਉਣਾ। ਔਰ ਦੂਸਰਾ ਜਿਹੜਾ ਮੇਰਾ ਤਜਰਬਾ ਹੈ ਜ਼ਿੰਦਗੀ ਦਾ, ਜਾਂ ਜਿਹੜੇ ਹਾਲਾਤਾਂ ਚੋਂ ਅਸੀਂ ਸਾਰੇ ਲੰਘੇ ਹਾਂ, ਸਮੁੱਚਾ ਪੰਜਾਬ ਲੰਘਿਆ ਆ, ਇੱਥੇ ਸ਼ਾਂਤੀ ਚਾਹੀਦੀ ਹੈ, ਇੱਥੇ ਭਾਈਚਾਰਕ ਸਾਂਝ ਐ ਲੋਹੇ ਵਾਂਗ ਮਜ਼ਬੂਤ ਚਾਹੀਦੀ ਹੈ। ਇੱਥੇ ਹਰੇਕ ਧਰਮ ਦਾ, ਹਰੇਕ ਵਰਗ ਦਾ, ਹਰੇਕ ਜਾਤ ਦਾ, ਜਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਸੀਗਾ, ਮਾਣ ਤੇ ਸਤਿਕਾਰ ਹੋਣਾ ਚਾਹੀਦਾ ਹੈ। ਜੇ ਭਾਈਚਾਰਕ ਸਾਂਝ ਮਜ਼ਬੂਤ ਹੈ, ਜੇ ਪੰਜਾਬ 'ਚ ਸ਼ਾਂਤੀ ਹੈ, ਤੇ ਤਦ ਹੀ ਸਾਡਾ ਸੂਬਾ ਜਿਹੜਾ ਆ ਉਹ ਤਰੱਕੀ ਕਰ ਸਕਦਾ ਆ। ਤੇ ਜੇ ਤਰੱਕੀ ਕਰੂ ਤੇ ਸਾਡੀਆਂ ਜ਼ਿੰਦਗੀਆਂ ਖੁਸ਼ਹਾਲ ਹੋਣਗੀਆਂ ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਖੁਸ਼ਹਾਲ ਹੋਣਗੀਆਂ। ਦੇਖੋ, ਜਿਹੜਾ ਮੈਂਬਰ ਪਾਰਲੀਮੈਂਟ ਹੈ, ਇਹ ਕੇਂਦਰ ਤੋਂ ਆਉਣ ਵਾਲੀਆਂ ਸਾਰੀਆਂ ਸਕੀਮਾਂ ਦੀ ਉਹਨਾਂ ਦਾ ਜਿਹੜਾ ਆ ਮੈਂਬਰ ਪਾਰਲੀਮੈਂਟ ਦੇ ਅਧੀਨ ਹੁੰਦੀਆਂ ਨੇ। ਉਹਨਾਂ ਦੀ ਪੁਣਛਾਣ ਕਰਨੀ, ਉਹਨਾਂ ਬਾਰੇ ਜਵਾਬਦੇਹੀ ਕਰਨੀ, ਅਫਸਰਾਂ ਨੂੰ ਪੁੱਛਣਾ, ਜੇ ਕਿਤੇ ਬੇਇਨਸਾਫੀ ਹੁੰਦੀ ਹੈ ਉਹਦੇ ਬਾਰੇ ਕਦਮ ਚੁੱਕਣਾ ਤੇ ਯੋਗ ਲੋਕਾਂ ਨੂੰ ਜਿਹੜਾ ਆ ਉਹਦਾ ਫਾਇਦਾ ਦਿਵਾਉਣਾ। ਨਰੇਗਾ ਸਕੀਮ ਨੂੰ ਵੱਡੇ ਪੱਧਰ ਤੇ ਵੱਡੇ ਪੱਧਰ ਤੇ ਜਿਹੜਾ ਆ ਉਹ ਲਾਗੂ ਕੀਤਾ ਜਾਊਗਾ ਔਰ ਨਰੇਗਾ ਦੇ ਵਿੱਚ ਖਾਸ ਕਰਕੇ ਐਸਸੀ ਭਾਈਚਾਰੇ ਨੂੰ ਤੇ ਗਰੀਬ ਜਿਹੜੇ ਲੋਕ ਨੇ, ਚਾਹੇ ਕਿਸੇ ਵੀ ਵਰਗ ਨਾਲ ਸੰਬੰਧਿਤ ਹੋਣ, ਉਹਨਾਂ ਵਾਸਤੇ ਜਿਹੜਾ ਨਰੇਗਾ ਜਿਹੜੀ ਸਕੀਮ ਹੈ ਉਹਦਾ ਜਿਹੜਾ ਆ ਉਹਨਾਂ ਨੂੰ ਕੰਮ ਮੁਹੱਈਆ ਕਰਵਾਇਆ ਜਾਊਗਾ। ਔਰ ਨੀਲੇ ਕਾਰਡ ਜਿਹੜੇ ਕਿ ਵਧਣੇ ਚਾਹੀਦੇ ਸੀਗੇ, ਹੋਰ ਬਣਨੇ ਚਾਹੀਦੇ ਸੀਗੇ, ਉਹ ਪਹਿਲਿਆਂ ਦੇ ਵਿੱਚ ਵੱਡੇ ਪੱਧਰ ਤੇ ਜਿਹੜੀ ਹੈ ਕਟੌਤੀ ਕਰ ਦਿੱਤੀ ਗਈ। ਉਹ ਰਾਸ਼ਨ ਕਿੱਥੇ ਜਾਂਦਾ ਆ, ਕੌਣ ਖਾਂਦਾ ਆ, ਕੌਣ ਸੱਜੇ ਖੱਬੇ ਘੁਮਾਉਂਦਾ ਆ, ਇਹ ਸਰਕਾਰਾਂ ਨੂੰ ਪੁੱਛਣ ਦੀ ਲੋੜ ਆ। ਤੇ ਜਿਹੜੇ ਨੀਲੇ ਕਾਰਡ ਹੈ ਜਿਨ੍ਹਾਂ ਦੇ ਕੱਟੇ ਗਏ ਉਹ ਬਣਾਵਾਂਗੇ ਔਰ ਨਾਲ ਹੀ ਜਿਹੜੇ ਹੋਰ ਯੋਗ ਨੇ ਉਹਨਾਂ ਲੋਕਾਂ ਦੇ ਵੀ ਬਣਾਵਾਂਗੇ। ਅੱਜ ਵੀ ਜਿਹੜੇ ਗਰੀਬ ਪਰਿਵਾਰ ਨੇ, ਪਰਿਵਾਰ ਵੱਡੇ ਹੋ ਗਏ ਹੈ ਔਰ ਮਕਾਨਾਂ ਦੀ ਹਾਲਤ ਇਹੋ ਜਿਹੀ ਹੈ ਕਿ ਰਹਿਣ ਦੇ ਲੋਕ ਲਾਇਕ ਨਹੀਂ, ਉਹਨਾਂ ਲਈ ਕੋਠੇ ਜਿਹੜੀ ਹੈ, ਜਿਹੜੇ ਮਕਾਨਾਂ ਦੀ ਜਿਹੜੀ ਇੱਕ ਸਕੀਮ ਹੈ ਕੇਂਦਰ ਦੀ, ਉਹ ਵੀ ਲੋਕਾਂ ਤੱਕ ਪਹੁੰਚਾਵਾਂਗੇ, ਜਿਹੜੀ ਕਿ ਕੇਂਦਰ ਦੀ ਸਕੀਮ ਹੈ, ਪਰ ਉਹ ਜਦੋਂ ਕੋਈ ਸਹੀ ਦਿਲਚਸਪੀ ਨਹੀਂ ਲੈਂਦਾ ਤੇ ਲੋਕਾਂ ਤੱਕ, ਲੋੜਵੰਦਾਂ ਤੱਕ ਨਹੀਂ ਪਹੁੰਚਦੀ, ਉਹ ਵੀ ਮੈਂ ਪਹੁੰਚਾਊਂਗਾ। ਔਰ ਨਾਲ ਹੀ ਜਿਹੜਾ ਫਲੱਸ਼ਾਂ, ਹਰ ਘਰ ਦੇ ਵਿੱਚ ਫਲੱਸ਼ ਹੋਣੀ ਚਾਹੀਦੀ ਹੈ ਔਰ ਸਾਫ਼ ਸੁਥਰੀ ਹੋਣੀ ਚਾਹੀਦੀ ਹੈ। ਉਹਦੇ ਵਾਸਤੇ ਵੀ ਜਿਹੜਾ ਆ ਮੈਂ ਆਪਣੀ ਜਦੋਜਹਿਦ ਕਰਕੇ ਤੇ ਹਰੇਕ ਘਰ ਦੇ ਵਿੱਚ ਕੋਈ ਵੀ ਘਰ ਅਜਿਹਾ ਨਾ ਹੋਵੇ ਜਿੱਥੇ ਸਾਫ਼ ਸੁਥਰੀ ਫਲੱਸ਼ ਨਾ ਹੋਵੇ। ਬਾਕੀ ਇਹ ਹੈ ਕਿ ਕਿਸਾਨੀ ਮਸਲੇ ਹੈ, ਕਿਸਾਨੀ ਦੀਆਂ ਲੋੜਾਂ ਨੇ, ਕਿਸਾਨੀ ਦੀਆਂ ਮੰਗਾਂ ਨੇ, ਕੇਂਦਰ ਸਰਕਾਰ ਗੱਲਬਾਤ ਕਰਕੇ ਵਾਅਦੇ ਕਰਕੇ ਮੁੱਕਰ ਗਈ ਹੈ, ਉਹਦੀ ਜਵਾਬਦੇਹੀ ਕਰਾਂਗੇ। ਮਜ਼ਦੂਰਾਂ ਦੇ ਮਸਲੇ ਆ, ਵਪਾਰੀਆਂ ਦੇ ਮਸਲੇ ਆ, ਹਰੇਕ ਵਰਗ ਦੇ ਮਸਲੇ ਆ। ਸਭ ਤੋਂ ਵੱਡੀ ਗੱਲ ਹੈ ਕਿ ਬੇਰੁਜ਼ਗਾਰੀ ਦਾ ਮਸਲਾ ਹੈ ਔਰ ਸਰਕਾਰ ਨੂੰ ਜਿਹੜਾ ਆ ਰੁਜ਼ਗਾਰ ਦੇ ਮੌਕੇ ਮੁਹੱਈਆ ਕਰਾਉਣ ਵਾਸਤੇ ਜਿਹੜਾ ਆ ਕੇਂਦਰ ਸਰਕਾਰ ਨੂੰ ਉਹ ਮਜਬੂਰ ਕਰਾਂਗੇ। ਔਰ ਦੇਖੋ, ਮੈਂ ਅੱਗੇ ਵੀ ਜਦੋਂ ਦਸ ਸਾਲ ਐਮਐਲਏ ਰਿਹਾ ਆ ਤੇ ਮੈਂ ਆਪਣੇ ਇਲਾਕੇ 'ਚ ਵੱਡੇ ਪੱਧਰ ਤੇ ਸਕੂਲ ਖੋਲ੍ਹੇ ਜਿਹੜੇ ਸੀਬੀਐਸਈ ਸੀਗੇ, ਆਦਰਸ਼ ਸਕੂਲ, ਮਾਡਲ ਸਕੂਲ। ਚੂੰਗ ਵਿਖੇ ਮੈਂ ਇੱਕ ਯੂਨੀਵਰਸਿਟੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਰੀਜਨਲ ਕਾਲਜ ਖੋਲ੍ਹਿਆ ਔਰ ਭਿੱਖੀਵਿੰਡ ਦੇ ਵਿੱਚ ਮੈਂ ਇੰਜੀਨੀਅਰਿੰਗ ਕਾਲਜ ਖੋਲ੍ਹਿਆ ਤੇ ਮੇਰਾ ਖਿਆਲ ਹੈ ਇਕੱਲਾ ਹੁਣ ਜਿਹੜਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਾਲਾ ਕਾਲਜ ਹੈ ਉਹੀ ਚੱਲਦਾ ਹੈ, ਬਾਕੀ ਜਿਹੜਾ ਆ ਸਮੇਂ ਦੀਆਂ ਸਰਕਾਰਾਂ ਨੇ ਜਿਹੜਾ ਆ ਉਹ ਬੰਦ ਕਰ ਦਿੱਤਾ ਆ। ਔਰ ਭੌਂ ਕੇ ਇਹ ਨਹੀਂ ਇਕੱਲੇ ਖੇਮਕਰਨ ਹਲਕੇ 'ਚ, ਸਮੁੱਚੇ ਲੋਕ ਸਭਾ ਹਲਕੇ ਖਡੂਰ ਸਾਹਿਬ ਦੇ ਅੰਦਰ ਜਿਹੜੀ ਐਜੂਕੇਸ਼ਨ ਹੈ ਜਾਂ ਹੈਲਥ ਹੈ ਜਾਂ ਸਿੱਖਿਆ ਹੈ ਤੇ ਸਾਡੀ ਸਿਹਤ ਪ੍ਰਣਾਲੀ ਹੈ, ਉਹ ਵੱਡੇ ਪੱਧਰ ਤੇ ਜਿਹੜੀ ਹੈ ਇੱਥੇ ਜ਼ਰੂਰਤ ਹੈ। ਔਰ ਕਿਉਂਕਿ ਕੋਈ ਸਮਾਂ ਸੀ ਜਦੋਂ ਸਾਡਾ ਇਲਾਕਾ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਸਭ ਤੋਂ ਖੁਸ਼ਹਾਲ ਸੀ। ਹਾਂਜੀ, ਚਾਹੇ ਰੋਟੀ ਅਸੀਂ ਅੱਜ ਵੀ ਚੰਗੀ ਖਾਂਦੇ ਹਾਂ, ਪਰ ਜਿਸ ਤਰ੍ਹਾਂ ਬਾਕੀ ਇਲਾਕਿਆਂ ਨੇ ਤਰੱਕੀ ਕੀਤੀ ਹੈ, ਅਸੀਂ ਇੱਕ ਬਾਰਡਰ ਤੇ ਹੋਣ ਕਰਕੇ ਸਾਡੇ ਨਾਲ ਧੱਕਾ ਕਿਉਂ ਕੀਤਾ ਜਾਂਦਾ ਹੈ, ਬੇਇਨਸਾਫੀ ਕਿਉਂ ਕੀਤੀ ਜਾਂਦੀ ਹੈ? ਕੀ ਇੱਕ ਕਿਸਾਨ ਨੂੰ ਛੇ ਹਜ਼ਾਰ ਰੁਪਈਆ ਦੇ ਕੇ ਤੁਸੀਂ ਸਮਝਦੇ ਜੇ ਕਿ ਬਹੁਤ ਵੱਡਾ ਮਾਰਕਾ ਮਾਰਤਾ? ਹਾਂਜੀ, ਉਹ ਮੇਰੀ ਕੋਸ਼ਿਸ਼ ਹੋਊਗੀ ਕਿ ਬਾਕੀ ਹੋਰ ਮੈਂਬਰ ਪਾਰਲੀਮੈਂਟ, ਚਾਹੇ ਉਹ ਕਿਸੇ ਵੀ ਸੂਬੇ ਦੇ ਨੇ, ਉਹਨਾਂ ਨਾਲ ਰਲ ਕੇ ਜਿਹੜੀ ਹੈ ਕਿਸਾਨੀ ਦੀ ਜਿਹੜੀ ਹੈ ਉਹ ਜਿਹੜੀ ਰਾਸ਼ੀ ਹੈ ਉਹ ਵਧਾਈ ਜਾਵੇ ਔਰ ਜਿਹੜੀ ਨਰੇਗਾ ਆ ਉਹਦਾ ਰੇਟ ਵਧਾਇਆ ਜਾਵੇ ਔਰ ਨਾਲ ਹੀ ਜਿਹੜਾ ਬੁਨਿਆਦੀ ਵਿਕਾਸ ਹੈ, ਜਿਹੜੇ ਪ੍ਰੋਜੈਕਟ ਨੇ ਜਿਹੜੇ ਇਸ ਇਲਾਕੇ 'ਚ ਉਹ ਲਿਆਂਦੇ ਜਾਣ ਔਰ ਜਿਹੜਾ ਮੈਂਬਰ ਪਾਰਲੀਮੈਂਟ ਦਾ ਫੰਡ ਹੈ ਉਹਦੀ ਸਹੀ ਵਰਤੋਂ ਹੋਵੇ, ਜਿਹੜਾ ਐਮਪੀ ਲੈਡਸ ਫੰਡ ਹੁੰਦਾ ਹੈ ਉਹਦੀ ਸਹੀ ਵਰਤੋਂ ਹੋਵੇ। ਮੁੱਦੇ ਹੋਰ ਨੇ, ਕਈ ਵੀ ਨੇ, ਮਸਲੇ ਵੀ ਹੋਰ ਨੇ, ਪਰ ਜਿਹੜਾ ਮੈਂ ਇਹਨਾਂ ਏਜੰਡਿਆਂ ਨੂੰ ਲੈ ਕੇ ਚੱਲ ਰਿਹਾ ਹਾਂ, ਖਾਸ ਕਰਕੇ ਜਿਹੜਾ ਆ ਪੰਥ ਤੇ ਪੰਜਾਬ ਦੇ ਮਸਲੇ ਨੇ ਔਰ ਖਾਸ ਕਰਕੇ ਹੋਰ ਵਰਗਾਂ ਦੇ ਮਸਲੇ ਨੇ ਤੇ ਖਾਸ ਕਰਕੇ ਗਰੀਬ ਭਾਈਚਾਰਾ ਜਿਹੜਾ ਗਰੀਬ ਭਾਈਚਾਰਾ ਜਿਹੜਾ ਜ਼ਰੂਰਤਮੰਦ ਹੈ, ਜਿਹੜਾ ਵਿਚਾਰਾ ਸਾਰਾ ਦਿਨ ਹੱਡ ਭੰਨਵੀਂ ਮਿਹਨਤ ਕਰਦਾ ਆ ਤੇ ਉਹਦੇ ਪੱਲੇ ਚੰਗੀ ਰੋਟੀ ਵੀ ਨਹੀਂ ਪੈਂਦੀ, ਉਹਨਾਂ ਵਾਸਤੇ ਜਿਹੜਾ ਆ ਉੱਥੇ ਬਹੁਤ ਕੁਝ ਹੁੰਦਾ ਆ। ਅੱਜ ਉਹ ਸੂਬੇ ਜਿਹੜੇ ਤਰੱਕੀਆਂ ਕਰ ਗਏ ਨੇ, ਜਿੱਥੋਂ ਦੇ ਮੈਂਬਰ ਪਾਰਲੀਮੈਂਟਾਂ ਨੇ, ਬਿਹਾਰ ਵਰਗਿਆਂ ਨੇ, ਯੂਪੀ ਵਰਗਿਆਂ ਨੇ, ਪਤਾ ਨਹੀਂ ਹੋਰ ਜਿਹੜੇ ਪਿਛੜੇ ਸੂਬੇ ਸੀਗੇ, ਉੱਥੋਂ ਦੇ ਐਮਪੀਜ਼ ਨੇ ਆਪਦੇ ਜ਼ੋਰ ਦੇ ਸਿਰ ਤੇ ਆਪਣੇ ਲੋਕਾਂ ਨੂੰ ਉੱਥੇ ਸਕੀਮਾਂ ਦਵਾਈਆਂ ਨੇ। ਅੱਜ ਜੇ ਯੂਪੀ ਦੇ ਕੰਮ ਕਰਨ ਵਾਲੇ ਜਾਂ ਬਿਹਾਰ ਦੇ ਕੰਮ ਕਰਨ ਵਾਲੇ, ਜਿਨ੍ਹਾਂ ਨੂੰ ਅਸੀਂ ਭਈਏ ਕਹਿ ਦਿੰਦੇ ਸੀ, ਜੇ ਅੱਜ ਪੰਜਾਬ ਦੇ ਵਿੱਚ ਨਹੀਂ ਆਉਂਦੇ ਕੰਮ ਲਈ, ਉਹ ਇਸੇ ਕਰਕੇ ਨਹੀਂ ਆਉਂਦੇ ਕਿ ਉੱਥੇ ਜਿਹੜਾ ਹੈ ਮੈਂਬਰ ਪਾਰਲੀਮੈਂਟ ਜਿਹੜੇ ਨੇ ਉਹਨਾਂ ਨੇ ਕੇਂਦਰ ਦੀਆਂ ਸਰਕਾਰ ਦੀਆਂ ਸਕੀਮਾਂ ਜਿਹੜੀਆਂ ਨੇ ਉਹਨਾਂ ਤੱਕ ਪਹੁੰਚਾਤੀਆਂ ਤੇ ਉਹ ਇੱਧਰ ਉਹ ਲੋੜ ਹੀ ਨਹੀਂ ਸਮਝਦੇ, ਉੱਥੇ ਹੀ ਉਹਨਾਂ ਨੂੰ ਸਾਰਾ ਕੁਝ ਮਿਲ ਰਿਹਾ ਹੈ। ਅਸੀਂ ਵੀ ਇੱਥੇ ਜਿਹੜਾ ਆਪਣੇ ਲੋਕਾਂ ਨੂੰ, ਖਾਸ ਕਰਕੇ ਗਰੀਬ ਭਾਈਚਾਰੇ ਨੂੰ ਜਿਹੜਾ ਆ, ਜਿਹੜੇ ਚੰਗੀ ਰੋਟੀ ਖਾ ਸਕਣ, ਚੰਗਾ ਜੀਵਨ ਜਿਉ ਸਕਣ, ਕਿਉਂਕਿ ਬਹੁਤ ਕੁਝ ਹੈ ਜਿਹੜਾ ਕੇਂਦਰ ਸਰਕਾਰ ਦੇ ਕੋਲੇ ਹੁੰਦਾ ਹੈ, ਉਹ ਡਿਊਟੀ ਨਿਭਾ ਕੇ ਲੋਕਾਂ ਦੇ ਵਿੱਚ ਲਿਆਵਾਂਗੇ। ਇਹ ਮੇਰਾ ਏਜੰਡਾ ਆ। ਜੇ ਤੁਹਾਨੂੰ ਚੰਗਾ ਲੱਗਦਾ ਆ ਔਰ ਤੁਹਾਨੂੰ ਇਹ ਵੀ ਪਤਾ ਕਿ ਮੈਂ ਪਹਿਰਾ ਦੇਣ ਵਾਲਾ ਆ, ਡਟ ਕੇ ਤੇ ਖੜ ਕੇ ਤੇ ਲੜ ਕੇ ਪਹਿਰਾ ਦੇਣ ਵਾਲਾ ਆ। ਹਾਂਜੀ, ਇਸ ਕਰਕੇ ਜਿਹੜਾ ਆ ਇਹ ਸਾਰੇ ਹੀ ਇਹ ਮੇਰੀ ਫਿਰ ਉਹੀ ਬੇਨਤੀ ਹੈ ਕਿ ਸਾਰੇ ਡਟ ਕੇ ਸਾਥ ਦਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।